ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਤੁਹਾਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਵੇਗੀ ਕਿ ਮਿਸ਼ਨਰੀ ਗਾਇਕ ਅਮਰੀਕ ਜੱਸਲ ਹੋਣਾ ਦਾ ਤੇਰੀ ਬਾਣੀ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਭਵਨ ਤਲਵਾੜਾ ਵਿਖੇ ਸੈਕਟਰ ਤਿੰਨ ਰਿਲੀਜ਼ ਕੀਤਾ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸ੍ਰੀ ਗੁਰੂ ਰਵਿਦਾਸ ਮੰਦਿਰ ਸੈਕਟਰ ਤਿੰਨ ਤਲਵਾੜਾ ਵਿਖੇ ਅਮਰੀਕ ਜੱਸਲ ਜੀ ਵੱਲੋਂ ਤੇਰੀ ਬਾਣੀ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਸ਼ਬਦ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਹੈ। ਅੱਜ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਇਸ ਨੂੰ ਰਿਲੀਜ਼ ਕੀਤਾ ਗਿਆ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ ਔਰ ਇਸ ਸ਼ਬਦ ਨੂੰ ਪੂਰੇ ਵਰਲਡ ਦੇ ਵਿੱਚ ਗਾਇਆ ਜਾਏ ਔਰ ਸੁਣਿਆ ਜਾਏ ਲੋਕਾਂ ਵੱਲੋਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਗੁਰਦੇਵ। ਅੱਜ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ ਤਿੰਨ ਤਲਵਾੜਾ ਵੱਲੋਂ ਭਾਈ ਸਾਹਿਬ ਭਾਈ ਸ਼੍ਰੀ ਅਮਰੀਕ ਸ- ਜੱਸਲ ਜੀ ਦਾ ਸ਼ਬਦ ਗਾਇਨ ਕੀਤਾ ਗਿਆ, ਤੇਰੀ ਬਾਣੀ ਸਤਿਗੁਰੂ ਰਿਲੀਜ਼ ਕੀਤਾ ਗਿਆ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਹਨਾਂ ਦਾ ਇਹ ਸ਼ਬਦ ਸੰਗਤ ਨੂੰ ਬਹੁਤ ਪਿਆਰਾ ਲੱਗੇ, ਬਹੁਤ ਪਪੂਲਰ ਹੋਵੇ ਔਰ ਸੰਗਤ ਵੱਧ ਤੋਂ ਵੱਧ ਇਹਨੂੰ ਜਿਹੜਾ ਹੈਗਾ ਅੱਗੇ ਫਾਰਵਰਡ ਕਰੇ। ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਅੱਜ ਰਿਲੀਜ਼ ਕਰਦੇ ਹੋਏ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਤੇਰੀ ਬਾਣੀ ਸਤਿਗੁਰੂ ਅਮਰੀਕ ਜੱਸਲ ਜੀ, ਜੋ ਕਿ ਇੰਗਲੈਂਡ ਤੋਂ ਵਿੱਚ ਇੰਗਲੈਂਡ ਤੋਂ ਆਏ ਹਨ, ਉਹਨਾਂ ਦੀ ਇਹ ਸ਼ਬਦ ਤੇਰੀ ਬਾਣੀ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ ਤਿੰਨ ਵੱਲੋਂ ਰਿਲੀਜ਼ ਕੀਤੀ ਗਈ ਹੈ। ਅਸੀਂ ਆਸ ਕਰਦੇ ਹਾਂ ਕਿ ਸਾਰੀ ਹੀ ਸੰਗਤ ਇਸ ਸ਼ਬਦ ਨੂੰ ਜ਼ਰੂਰ ਸੁਣਨ। ਇਹ ਸ਼ਬਦ ਲਗਾਤਾਰ ਐਮ ਐਚ ਵਨ ਚੈਨਲ 'ਤੇ ਅਤੇ ਹੋਰ ਚੈਨਲਾਂ ਦੇ ਉੱਤੇ ਚੱਲ ਰਿਹਾ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਇਹ ਸ਼ਬਦ ਜਿਹੜਾ ਉਹ ਬਹੁਤ ਹੀ ਬੁਲੰਦੀਆਂ 'ਤੇ ਪਹੁੰਚੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਆਪਾਂ ਅਮਰੀਕ ਜੱਸਲ ਜੀ ਨੂੰ ਹੰਗਾਰਾ ਦੇਵਾਂਗੇ ਤਾਂ ਕਿ ਉਹ ਗੁਰੂ ਰਵਿਦਾਸ ਜੀ ਦੀ ਬਾਣੀ ਨੂੰ ਹੋਰ ਉਚਾਰਨ ਕਰਨ, ਹੋਰ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਪ੍ਰਚਾਰ ਕਰਨ। ਇਸ ਮਾਧਿਅਮ ਰਸਤੇ ਇਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ। ਇਹਨਾਂ ਦੇ ਜਿਹੜੇ ਤੇਰੀ ਬਾਣੀ ਸਤਿਗੁਰੂ ਬਹੁਤ ਹੀ ਬੁਲੰਦੀਆਂ 'ਤੇ ਪਹੁੰਚੇ। ਸਾਰੇ ਹੀ ਸੰਗਤ ਪਿਆਰ ਦੇ ਨਾਲ ਇਸ ਬਾਣੀ ਨੂੰ ਸਰਵਣ ਕਰਨਾ ਹੈ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ।
ਜੀ।
ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਅਮਰੀਕ ਜੱਸਲ ਜੀ ਨੇ ਜੋ ਤੇਰੀ ਬਾਣੀ ਸਤਿਗੁਰ ਦਾ ਸ਼ਬਦ ਗਾਇਨ ਕੀਤਾ ਹੈ, ਮਾਲਕ ਇਹਨਾਂ ਤੇ ਇਸੇ ਤਰ੍ਹਾਂ ਛਤਰ ਚੜ੍ਹਾਈ ਰੱਖੇ, ਕਿਰਪਾ ਬਣਾਈ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਸਤਿਨਾਮ ਸ਼੍ਰੀ ਵਾਹਿਗੁਰੂ।